ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਮੇਰਾ ਨਾਮ ਹਰਮਨਦੀਪ ਸਿੰਘ ਹੈ ਅਤੇ ਮੈਂ ਇਹ ਚੈਨਲ ਤੁਹਾਡੇ ਸਾਰਿਆਂ ਦੇ ਲਈ ਪਰਮਾਤਮਾ ਅਤੇ ਅਧਿਆਤਮ ਦੇ ਨਾਲ ਤੁਹਾਨੂੰ ਜੋੜਨ ਦੇ ਲਈ ਸ਼ੁਰੂ ਕੀਤਾ ਹੈ। ਅਤੇ ਅੱਜ ਦੀ ਮੇਰੀ ਇੱਕ ਇਸ ਵੀਡੀਓ ਦਾ ਵਿਸ਼ਾ ਹੈ ਕਿ ਅਸੀਂ ਕਿਸ ਤਰ੍ਹਾਂ ਅਮੀਰ ਬਣ ਸਕਦੇ ਹਾਂ। Gurbani ਦੇ ਵਿੱਚ ਕੁਛ ਉਪਦੇਸ਼ ਲਿਖੇ ਹਨ, ਤੁਕਾਂ ਲਿਖੀਆਂ ਹਨ ਕਿ ਅਸੀਂ ਆਪਣੇ ਜੀਵਨ ਨੂੰ ਕਿਸ ਤਰ੍ਹਾਂ ਗਰੀਬੀ ਤੋਂ ਅਮੀਰੀ ਵੱਲ ਲਿਜਾ ਸਕਦੇ ਹਾਂ। ਅਤੇ ਜਿਸ ਤਰ੍ਹਾਂ ਕਿ Gurbani ਵਿੱਚ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਹੈ ਕਿ ਜਿਹਾ ਬੀਜਾ ਸੋ ਲੁਣੇ ਕਰਮਾ ਸੰਦਲਾ ਖੇਤ, ਵੀ ਇਹ ਧਰਤੀ ਇੱਕ ਕਰਮਾਂ ਦਾ ਖੇਤ ਹੈ। ਜੋ ਵੀ ਅਸੀਂ ਇਸ ਦੇ ਵਿੱਚ ਬੀਜਾਂਗੇ, ਸਾਨੂੰ ਉਹੀ ਵਾਪਸ ਇਸ ਦੇ ਵਿੱਚੋਂ ਪ੍ਰਾਪਤ ਹੋਵੇਗਾ। ਜੇ ਅਸੀਂ ਮਿਰਚਾਂ ਦੇ ਬੂਟੇ ਲਾਵਾਂਗੇ ਤਾਂ ਸਾਨੂੰ ਮਿਰਚਾਂ ਹੀ ਮਿਲਣਗੀਆਂ ਧਰਤੀ ਤੋਂ, ਅਤੇ ਜੇ ਅਸੀਂ ਅੰਬ ਲਾਵਾਂਗੇ, ਅੰਬਾਂ ਦੇ ਬੀਜ ਬੀਜਾਂਗੇ ਇਸ ਧਰਤੀ ਦੇ ਵਿੱਚ, ਤਾਂ ਸਾਨੂੰ ਅੰਬ ਹੀ ਵਾਪਸ ਮਿਲਣਗੇ। ਅਤੇ ਜੇ ਅਸੀਂ ਕਣਕ ਦੇ ਬੀਜ ਲਾਵਾਂਗੇ, ਝੋਨੇ ਦਾ ਬੀਜ ਲਾਵਾਂਗੇ, ਤਾਂ ਸਾਨੂੰ ਝੋਨਾ ਅਤੇ ਕਣਕ ਹੀ ਮਿਲਣਗੇ। ਇਸੇ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਕਰਮ ਬਹੁਤ ਮਹੱਤਵ ਰੱਖਦੇ ਹਨ। ਅਤੇ ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਾੜੇ ਕਰਮ ਕਰਾਂਗੇ, ਪਾਪ ਕਰਾਂਗੇ, ਤਾਂ ਉਸ ਦਾ ਫਲ ਸਾਨੂੰ ਦੁੱਖਾਂ ਦੇ ਰੂਪ ਦੇ ਵਿੱਚ ਮਿਲੇਗਾ ਅਤੇ ਗਰੀਬੀ ਦੇ ਰੂਪ ਦੇ ਵਿੱਚ ਮਿਲੇਗਾ। ਅਤੇ ਇਸ ਤੋਂ ਉਲਟਾ ਜੇ ਅਸੀਂ ਚੰਗੇ ਕਰਮ ਕਰਾਂਗੇ ਤਾਂ ਚੰਗੇ ਕਰਮਾਂ ਦਾ ਫਲ ਸੁੱਖ, ਸ਼ਾਂਤੀ ਅਤੇ ਧਨ ਦੌਲਤ ਨਾ ਦੌਲਤ, ਸ਼ੋਹਰਤ ਅਤੇ ਵਧੀਆ ਕੋਠੀਆਂ, ਕਾਰਾਂ ਸਾਨੂੰ ਪਰਮਾਤਮਾ ਤੋਹਫੇ ਦੇ ਸਾਨੂੰ ਦੇਵੇਗਾ ਪਰਮਾਤਮਾ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਕਈ ਲੋਕ ਅਮੀਰ ਘਰਾਂ ਦੇ ਵਿੱਚ ਜਨਮ ਲੈਂਦੇ ਹਨ ਅਤੇ ਕਈ ਲੋਕ ਗਰੀਬ ਘਰਾਂ ਦੇ ਵਿੱਚ, ਝੁੱਗੀਆਂ ਵਾਲਿਆਂ ਦੇ ਘਰਾਂ ਦੇ ਵਿੱਚ ਜਨਮ ਲੈਂਦੇ ਹਨ, ਬਹੁਤ ਹੀ ਗਰੀਬੀ ਦੇ ਵਿੱਚ ਜਨਮ ਲੈਂਦੇ ਹਨ। ਇਹ ਸਾਰੀ ਕਰਮਾਂ ਦੀ ਖੇਡ ਹੈ ਦੋਸਤੋ। ਅਤੇ ਜਿਨ੍ਹਾਂ ਨੇ ਆਪਣੇ ਪਿਛਲੇ ਜਨਮਾਂ ਦੇ ਵਿੱਚ ਪਾਠ, ਪੂਜਾ, ਭਗਤੀ ਬਹੁਤ ਜ਼ਿਆਦਾ ਕੀਤੀ ਹੁੰਦੀ ਹੈ ਅਤੇ ਦਾਨ ਪੁੰਨ ਬਹੁਤ ਜ਼ਿਆਦਾ ਕੀਤਾ ਹੁੰਦਾ ਹੈ, ਦੂਜਿਆਂ ਦਾ ਭਲਾ ਬਹੁਤ ਜ਼ਿਆਦਾ ਕੀਤਾ ਹੁੰਦਾ ਹੈ, ਮਤਲਬ ਕਿ ਬਹੁਤ ਚੰਗੇ ਕਰਮ ਕੀਤੇ ਹੁੰਦੇ ਹਨ, ਉਹਨਾਂ ਨੂੰ ਪਰਮਾਤਮਾ ਬਹੁਤ ਹੀ ਸੁੰਦਰ ਅਤੇ ਅਮੀਰ ਘਰਾਂ ਦੇ ਸੁੰਦਰ ਬਣਾਉਂਦਾ ਹੈ ਅਗਲੇ ਜਨਮ ਦੇ ਵਿੱਚ, ਅਤੇ ਅਮੀਰ ਘਰਾਂ ਦੇ ਵਿੱਚ ਉਹਨਾਂ ਨੂੰ ਪਰਮਾਤਮਾ ਜਨਮ ਦਿੰਦਾ ਹੈ। ਇਸ ਜੋ ਸਾਡੇ ਸਰੀਰ ਦੀ ਆਕਾਰ ਹੈ, ਕਾਇਆ ਹੈ, ਇਹ ਵੀ ਸਾਡੇ ਕਰਮਾਂ ਦੇ ਅਨੁਸਾਰ ਹੀ ਪਰਮਾਤਮਾ ਬਣਾਉਂਦਾ ਹੈ।
ਅਤੇ ਇਸੇ ਕਰਕੇ ਹੀ ਸਾਨੂੰ gurbani ਕਹਿੰਦੀ ਹੈ ਕਿ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ, ਪਾਠ ਪੂਜਾ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ, ਸਿਮਰਨ ਧਿਆਨ ਕਰਨਾ ਚਾਹੀਦਾ ਹੈ, ਗਰੀਬਾਂ ਦਾ ਭਲਾ ਕਰਨਾ ਚਾਹੀਦਾ ਹੈ, ਗੁਰਦੁਆਰੇ ਦੇ ਵਿੱਚ ਦਾਨ ਪੁੰਨ ਦਸਵੰਧ ਕੱਢਣਾ ਚਾਹੀਦਾ ਹੈ, ਗਰੀਬਾਂ ਲਈ ਦਾਨ ਪੁੰਨ ਲਈ ਪੈਸੇ ਕੱਢਣੇ ਚਾਹੀਦੇ ਹਨ। ਜੋ ਜਾਨਵਰ ਹਨ, ਜਾਨਵਰਾਂ ਦੀ ਵੀ ਸਾਨੂੰ ਸੇਵਾ ਕਰਨੀ ਚਾਹੀਦੀ ਹੈ, ਜਾਨਵਰਾਂ ਨੂੰ ਵੀ ਭੋਜਨ ਛਕਾਉਣਾ ਸਾਨੂੰ ਸਾਡਾ ਫਰਜ਼ ਬਣਦਾ ਹੈ। ਇਹ ਸਾਰੇ ਚੰਗੇ ਕਰਮਾਂ ਦੇ ਵਿੱਚ ਆ ਜਾਂਦੇ ਹਨ। ਇਸੇ ਕਰਕੇ gurbani ਦੇ ਗੁਰਦੁਆਰਿਆਂ ਦੇ ਵਿੱਚ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਅਰਦਾਸ ਕੀਤੀ ਜਾਂਦੀ ਹੈ ਸਰਬੱਤ ਦੇ ਭਲੇ ਦੀ। ਇਹ ਸਾਨੂੰ ਇਸੇ ਗੱਲ ਨੂੰ ਸਿਖਾਉਣ ਦੇ ਲਈ ਕੀਤੀ ਜਾਂਦੀ ਹੈ ਕਿ ਅਸੀਂ ਸਭ ਦਾ ਭਲਾ ਸੋਚੀਏ ਅਤੇ ਭਲਾ ਕਰੀਏ, ਅਸੀਂ ਕਿਸੇ ਦਾ ਵੀ ਮਾੜਾ ਨਾ ਸੋਚੀਏ ਅਤੇ ਨਾ ਹੀ ਕਿਸੇ ਦਾ ਮਾੜਾ ਕਰੀਏ। ਅਤੇ ਇਸ ਤੋਂ ਉਲਟ ਜਦੋਂ ਅਸੀਂ gurbani ਦੇ ਇਹਨਾਂ ਉਪਦੇਸ਼ਾਂ ਤੋਂ ਉਲਟ ਚੱਲਦੇ ਹਾਂ, ਅਸੀਂ ਭੈੜੇ ਖੋਟੇ ਪਾਪ ਕਰਮ ਕਰਦੇ ਹਾਂ, ਦੂਜਿਆਂ ਨੂੰ ਗਾਲੀ ਗਲੋਚ ਅਸੀਂ ਕਰਦੇ ਹਾਂ, ਅਸੀਂ ਦੂਜਿਆਂ ਨਾਲ ਲੜਾਈ ਕਰਦੇ ਹਾਂ ਜਾਂ ਕਿਸੇ ਦਾ ਕਤਲ ਕਰ ਦਿੰਦੇ ਹਾਂ, ਕਿਸੇ ਨਾਲ ਠੱਗੀ ਕਰਦੇ ਹਾਂ, ਚੋਰੀ ਕਰਦੇ ਹਾਂ, ਕਿਸੇ ਦੀ ਨਿੰਦਿਆ ਕਰਦੇ ਹਾਂ, ਕਿਸੇ ਦੀ ਚੁਗਲੀ ਕਰਦੇ ਹਾਂ, ਤਾਂ ਉਸ ਦਾ ਫਲ ਸਾਨੂੰ ਪਰਮਾਤਮਾ ਫਿਰ ਗਰੀਬੀ ਦੇ ਰੂਪ ਦੇ ਵਿੱਚ ਦਿੰਦਾ ਹੈ। ਅਤੇ ਜਾਂ ਫਿਰ ਜੋ ਵੀ ਸਾਡੇ ਕੋਲੇ ਸੁੱਖ ਸੁਵਿਧਾ ਹੁੰਦੀਆਂ ਹਨ, ਉਹ ਪਰਮਾਤਮਾ ਫਿਰ ਸਾਡੇ ਕੋਲੋਂ ਉਹ ਸਾਰੀਆਂ ਚੀਜ਼ਾਂ ਖੋਹ ਲੈਂਦਾ ਹੈ। ਅਤੇ ਇਸ ਤੋਂ ਉਲਟ ਜੇ ਮੰਨ ਲਓ ਤੁਹਾਡੇ ਘਰ ਦੇ ਵਿੱਚ ਅੱਜ ਗਰੀਬੀ ਹੈ, ਤਾਂ ਤੁਸੀਂ ਆਪਣੇ ਘਰ ਦੇ ਵਿੱਚੋਂ ਗਰੀਬੀ ਆਪਣੇ gurbani ਦੇ ਉਪਦੇਸ਼ਾਂ ਦੇ ਅਨੁਸਾਰ ਤੁਸੀਂ ਆਪਣੇ ਘਰ ਦੀ ਗਰੀਬੀ ਨੂੰ ਜ਼ਰੂਰ ਹੀ ਦੂਰ ਕਰ ਸਕਦੇ ਹੋ। ਤੁਹਾਨੂੰ ਇੱਕ ਤਾਂ ਸਵੇਰੇ ਸ਼ਾਮ ਘੱਟੋ ਘੱਟ 2 ਘੰਟੇ, 1 ਘੰਟਾ ਸਵੇਰੇ, 1 ਘੰਟਾ ਸ਼ਾਮ ਨੂੰ ਪਾਠ ਸਿਮਰਨ ਕਰਨਾ ਚਾਹੀਦਾ ਹੈ ਅਤੇ ਧਿਆਨ ਲਾਉਣਾ ਸਿੱਖਣਾ ਚਾਹੀਦਾ ਹੈ। ਧਿਆਨ ਦੀ ਮੈਂ ਤੀਸਰੀ ਅੱਖ, ਅਸੀਂ ਦਸਵਾਂ ਦਵਾਰ ਕਿਵੇਂ ਖੋਲ੍ਹਣਾ ਹੈ, ਇਸ ਦੀ ਵੀਡੀਓ ਮੈਂ ਆਪਣੇ ਚੈਨਲ 'ਤੇ ਪਹਿਲਾਂ ਹੀ ਪਾ ਚੁੱਕਾ ਹਾਂ। ਮੈਂ ਪਾਠ ਨਹੀਂ ਕਰਦਾ, ਮੈਂ ਧਿਆਨ ਲਗਾਉਂਦਾ ਹਾਂ। ਮੈਂ ਵੀ ਤੁਹਾਨੂੰ ਇਹੀ ਕਹੂੰਗਾ ਕਿ ਤੁਸੀਂ ਧਿਆਨ ਲਗਾਓ। ਧਿਆਨ ਲਗਾਉਣ ਦੇ ਨਾਲ ਜੋ ਤੁਹਾਡੇ ਨਾਮ ਦੀ ਜੋਤ ਹੈ, ਇੱਥੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਉਹ ਮਨ ਦੀ ਜੋਤ ਹੈ, ਜੋ ਨਾਮ ਦੀ ਜੋਤ ਹੈ, ਉਹ ਇੱਥੇ ਹੈ, ਉਸ ਨੂੰ ਪ੍ਰਗਟ ਕਰੋ। ਉਹੀ ਨਾਮ ਦੀ ਜੋਤ ਨੂੰ ਦੇਖਣਾ ਹੀ ਆਪਣੀ ਆਤਮਾ ਨੂੰ ਦੇਖਣਾ ਹੈ, ਪਰਮਾਤਮਾ ਦੇ ਦਰਸ਼ਨ ਕਰਨਾ ਹੈ। ਅਤੇ ਮੈਂ ਤੁਹਾਨੂੰ ਜੋ ਧਿਆਨ ਲਾਉਣ ਦੀ ਜੋ ਵੀਡੀਓ ਹੈ ਪਹਿਲਾਂ ਹੀ ਆਪਣੇ ਚੈਨਲ 'ਤੇ ਪਾ ਚੁੱਕਾ ਹਾਂ, ਉਸ ਨੂੰ ਤੁਸੀਂ ਜਾ ਕੇ ਮੇਰੇ ਚੈਨਲ 'ਤੇ ਦੇਖ ਸਕਦੇ ਹੋ। ਅਤੇ ਦੂਸਰਾ, ਤੁਸੀਂ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਹੈ ਗੁਰਦੁਆਰੇ ਦੇ ਵਿੱਚ, ਅਤੇ ਆਸੇ ਪਾਸੇ ਤੁਸੀਂ ਆਪਣੇ ਜੇ ਕੋਈ ਤੁਸੀਂ ਕਿਸੇ ਗਰੀਬ ਪਰਿਵਾਰ ਨੂੰ ਦੇਖਦੇ ਹੋ ਜਾਂ ਉਹ ਉਸਦੇ ਘਰ ਦੇ ਵਿੱਚ ਗਰੀਬੀ ਹੈ ਜਾਂ ਕਿਸੇ ਗਰੀਬ ਕੁੜੀ ਦਾ ਵਿਆਹ ਕਰਨਾ ਹੈ, ਤਾਂ ਕਿਸੇ ਤਰ੍ਹਾਂ ਵੀ ਤੁਸੀਂ ਇੱਕ ਕਿਸੇ ਵੀ ਗਰੀਬ ਪਰਿਵਾਰ ਦਾ ਭਲਾ ਕਰ ਸਕਦੇ ਹੋ ਪੈਸਿਆਂ ਨਾਲ, ਭੋਜਨ ਦੇ ਨਾਲ, ਕੱਪੜਿਆਂ ਦੇ ਨਾਲ ਅਤੇ ਹੋਰ ਵੀ ਕਈ ਚੀਜ਼ਾਂ ਦੇ ਨਾਲ। ਇਸੇ ਕਰਕੇ gurbani ਵਿੱਚ ਸਾਡੇ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਹੈ ਕਿ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਇਹਨਾਂ ਤਿੰਨਾਂ ਚੀਜ਼ਾਂ 'ਤੇ ਸਾਨੂੰ ਪਹਿਰਾ ਦੇਣਾ ਪਵੇਗਾ ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਚਾਹੁੰਦੇ ਹਾਂ ਅਤੇ ਜੇ ਅਸੀਂ ਅਮੀਰ ਬਣਨਾ ਚਾਹੁੰਦੇ ਹਾਂ। ਅਤੇ ਸਾਨੂੰ ਜਾਨਵਰਾਂ ਨੂੰ ਵੀ ਮਾਰਨਾ ਨਹੀਂ ਚਾਹੀਦਾ ਅਤੇ ਨਾ ਹੀ ਉਹਨਾਂ ਨੂੰ ਖਾਣਾ ਚਾਹੀਦਾ ਹੈ। ਅੱਜ ਤੋਂ ਹੀ ਮੀਟ, ਆਂਡਾ ਇਹ ਚੀਜ਼ਾਂ ਤੁਹਾਨੂੰ ਬੰਦ ਕਰਨੀਆਂ ਪੈਣਗੀਆਂ ਅਤੇ ਨਸ਼ੇ ਵੀ ਤੁਸੀਂ ਹੌਲੀ ਹੌਲੀ, ਜੇ ਤੁਸੀਂ ਸ਼ਰਾਬ ਦੇ ਆਦੀ ਹੋ ਜਾਂ ਹੋਰ ਕਿਸੇ ਨਸ਼ੇ ਦੇ ਆਦੀ ਹੋ, ਉਹ ਵੀ ਤੁਸੀਂ ਜਦੋਂ ਤੁਸੀਂ ਧਿਆਨ ਲਗਾਉਣਾ ਸ਼ੁਰੂ ਕਰ ਦੇਵੋਗੇ ਤਾਂ ਉਹ ਵੀ ਤੁਹਾਡੇ ਹੌਲੀ ਹੌਲੀ ਨਸ਼ੇ ਅਤੇ ਸ਼ਰਾਬ ਤੁਸੀਂ ਛੱਡ ਦੇਵੋਗੇ, ਕਿਉਂਕਿ ਧਿਆਨ ਲਗਾਉਣ ਦੇ ਨਾਲ ਹੁੰਦਾ ਹੈ ਕਿ ਜੋ ਸਾਡਾ ਮਨ ਹੈ, ਮਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਜਦੋਂ ਮਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਇਨਸਾਨ ਆਪਣੇ ਆਪ ਬਦਲ ਜਾਂਦਾ ਹੈ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਮਨ ਜੀਤੇ ਜਗ ਜੀਤ। ਤੁਸੀਂ ਆਪਣੇ ਮਨ ਨੂੰ ਜਿੱਤ ਲਵੋ। ਧਿਆਨ ਲਗਾਉਣ ਦੇ ਨਾਲ ਤੁਸੀਂ ਆਪਣੇ ਮਨ ਨੂੰ ਜਿੱਤ ਸਕਦੇ ਹੋ ਅਤੇ ਜਦੋਂ ਤੁਸੀਂ ਧਿਆਨ ਲਗਾਓਗੇ ਤਾਂ ਤੁਹਾਡਾ ਆਪਣੇ ਮਨ ਦੇ ਉੱਤੇ ਕਾਬੂ ਆ ਜਾਵੇਗਾ। ਮਨ ਦੇ ਵਿੱਚੋਂ ਤੁਹਾਡੇ ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ, ਇਹ ਚੀਜ਼ਾਂ ਸ਼ਾਂਤ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਸ ਦੀ ਅੱਗ ਤੁਹਾਡੇ ਮਨ ਦੇ ਵਿੱਚੋਂ ਸ਼ਾਂਤ ਹੋਣੀ ਸ਼ੁਰੂ ਹੋ ਜਾਵੇਗੀ। ਤੁਸੀਂ ਆਪਣੇ ਆਪ ਹੀ ਧਿਆਨ ਲਗਾ ਕੇ ਜਦੋਂ ਜਿਵੇਂ ਜਿਵੇਂ ਤੁਸੀਂ ਧਿਆਨ ਲਗਾਓਗੇ, ਤੁਹਾਡਾ ਮਨ ਤਬਦੀਲ ਹੁੰਦਾ ਜਾਵੇਗਾ ਅਤੇ ਤੁਸੀਂ ਇੱਕ ਬਿਹਤਰ ਇਨਸਾਨ ਬਣਦੇ ਜਾਵੋਗੇ। ਅਤੇ ਇਹੀ ਗੱਲਾਂ ਹਨ ਦੋਸਤੋ ਕਿ ਤੁਸੀਂ ਆਪਣੇ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਬੀਜੋ। ਜੇ ਤੁਹਾਡੇ ਘਰ ਦੇ ਵਿੱਚ ਅੱਜ ਗਰੀਬੀ ਹੈ ਤਾਂ ਤੁਸੀਂ ਅੱਜ ਤੋਂ ਹੀ ਚੰਗੇ ਕਰਮ ਕਰਨੇ ਸ਼ੁਰੂ ਕਰ ਦੇਵੋ। ਇਹਨਾਂ ਗੱਲਾਂ ਦੇ ਉੱਤੇ ਧਿਆਨ ਕਰੋ ਅਤੇ ਤੁਹਾਡਾ ਜੀਵਨ ਹੌਲੀ ਹੌਲੀ ਬਦਲਣਾ ਸ਼ੁਰੂ ਹੋ ਜਾਵੇਗਾ। ਕਿਸੇ ਦੀ ਵੀ ਨਿੰਦਿਆ ਕਰਨੀ ਬੰਦ ਕਰ ਦੇਵੋ। ਜੋ ਵੀ ਕੋਈ ਪੁੱਠੇ ਕੰਮ, ਕੋਈ ਗਲਤ ਕੰਮ ਕਰਦਾ ਹੈ, ਕੋਈ ਕਰਦਾ ਹੈ ਤਾਂ ਇਨਸਾਨ ਕਰਦਾ ਰਹਿਣ ਦਿਓ ਉਸਨੂੰ। ਉਸਦਾ ਫਲ ਪਰਮਾਤਮਾ ਉਸਨੂੰ ਆਪਣੇ ਆਪ, ਉਸਦੇ ਕਰਮਾਂ ਦਾ ਫਲ ਉਸਨੂੰ ਜ਼ਰੂਰ ਦੇਵੇਗਾ, ਉਸਨੂੰ ਸਜ਼ਾ ਜ਼ਰੂਰ ਦੇਵੇਗਾ। ਪਰ ਤੁਸੀਂ ਜੇ ਨਿੰਦਿਆ ਕਿਸੇ ਦੀ ਕਰੋਗੇ ਤਾਂ ਜੋ ਉਸਦੇ ਪਾਪ ਹਨ ਉਹ ਤੁਹਾਡੇ ਸਿਰ 'ਤੇ ਚੜ੍ਹ ਜਾਣਗੇ ਅਤੇ ਤੁਸੀਂ ਉਹਨਾਂ ਦੇ ਪਾਪਾਂ ਦਾ ਬੋਝ ਆਪਣੀ ਜ਼ਿੰਦਗੀ ਦੇ ਵਿੱਚ ਢੋਵੋਗੇ ਅਤੇ ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਉਸਦੇ ਜੋ ਪਾਪ ਕੀਤੇ ਹੋਏ ਹਨ, ਨਿੰਦਿਆ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਉਸਦੇ ਪਾਪ ਤੁਹਾਡੇ ਜ਼ਿੰਦਗੀ ਦੇ ਵਿੱਚ ਆ ਜਾਣਗੇ ਅਤੇ ਤੁਸੀਂ ਦੁੱਖ ਭੋਗੋਗੇ ਫਿਰ। ਅਤੇ ਨਾ ਹੀ ਕਿਸੇ ਦੀ ਚੁਗਲੀ ਕਰੋ। ਜੋ ਕੋਈ ਕਿਸੇ ਦੇ ਬਾਰੇ ਚੰਗਾ ਮਾੜਾ ਬੋਲਦਾ ਹੈ, ਉਸਨੂੰ ਉੱਥੇ ਹੀ ਸੁਣ ਕੇ ਉੱਥੇ ਹੀ ਛੱਡ ਦੇਵੋ। ਅਗਾਂਹ ਕਿਸੇ ਕੋਲ ਜਾ ਕੇ ਅਗਲੇ ਬੰਦੇ ਕੋਲੇ ਤੁਸੀਂ ਚੁਗਲੀ ਨਹੀਂ ਕਰਨੀ। ਨਿੰਦਿਆ ਅਤੇ ਚੁਗਲੀ ਤੋਂ ਵੀ ਵਰਜਿਆ ਹੈ। ਨਿੰਦਿਆ ਚੁਗਲੀ ਕਰੋਗੇ ਤਾਂ ਪਰਮਾਤਮਾ ਜੋ ਵੀ ਤੁਹਾਡੇ ਕੋਲੇ ਹੈ, ਸੁੱਖ ਸੁਵਿਧਾਵਾਂ ਹਨ, ਤੁਹਾਡਾ ਕਾਰੋਬਾਰ ਹੈ, ਉਸ ਦੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਜੋ ਬਣਦੇ ਕੰਮ ਹਨ, ਉਸ ਦੇ ਵਿੱਚ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਅਤੇ ਦੂਜੇ ਪਾਸੇ ਜਦੋਂ ਵੀ ਤੁਸੀਂ ਚੰਗੇ ਕਰਮ ਕਰਨੇ ਸ਼ੁਰੂ ਕਰੋਗੇ ਤਾਂ ਤੁਸੀਂ ਮਿੱਟੀ ਨੂੰ ਹੱਥ ਲਾਓਗੇ ਤਾਂ ਮਿੱਟੀ ਵੀ ਸੋਨਾ ਬਣਨੀ ਸ਼ੁਰੂ ਹੋ ਜਾਵੇਗੀ। ਤੁਹਾਡੇ ਸਾਰੇ ਕੰਮਾਂ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਰੁਕਾਵਟਾਂ ਜਿੰਨੀਆਂ ਵੀ ਤੁਹਾਡੇ ਕੰਮਾਂ ਦੇ ਵਿੱਚ ਪੈ ਰਹੀਆਂ ਹਨ, ਉਹ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਅਤੇ ਇਹ ਚੰਗੇ ਕਰਮ ਕਰਨੇ, ਧਿਆਨ ਸਿਮਰਨ ਕਰਨਾ, ਪਾਠ ਪੂਜਾ ਕਰਨਾ, ਗੁਰਦੁਆਰੇ ਦੇ ਵਿੱਚ ਜਾ ਕੇ ਸੇਵਾ ਕਰਨੀ ਅਤੇ ਦਸਵੰਧ ਕੱਢਣਾ, ਸਾਧੂਆਂ ਦੀ ਸੰਗਤ ਕਰਨੀ, ਸਾਧੂ ਸੰਤਾਂ ਦੀ ਸੰਗਤ ਕਰਨੀ, ਇਹ ਚੀਜ਼ਾਂ ਤੁਸੀਂ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨੀਆਂ ਹਨ। ਇਹਨਾਂ ਚੀਜ਼ਾਂ ਨੂੰ, ਇਹਨਾਂ ਮਤਲਬ ਕਿ ਕਾਨੂੰਨਾਂ ਨੂੰ, ਕਾਨੂੰਨ ਕਹਿ ਲਓ ਜਾਂ ਤੁਸੀਂ ਆਪਣੇ ਵੀ ਇਹਨਾਂ ਵਚਨਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਲਈ ਲਾਗੂ ਕਰ ਲਵੋ। ਇਹਨਾਂ ਨੂੰ ਤੁਸੀਂ ਕਦੇ ਵੀ ਛੱਡਣਾ ਨਹੀਂ ਹੈ ਇਹਨਾਂ ਵਚਨਾਂ ਨੂੰ। ਜੇ ਤੁਸੀਂ ਇਹਨਾਂ ਵਚਨਾਂ ਦੇ ਉੱਤੇ ਅਮਲ ਕਰ ਲਿਆ ਤਾਂ ਤੁਹਾਡੀ ਜ਼ਿੰਦਗੀ ਬਹੁਤ ਹੀ ਸੁਖਦਾਈ ਬਣ ਜਾਵੇਗੀ ਅਤੇ ਤੁਸੀਂ ਅਮੀਰ ਬਣਨਾ ਸ਼ੁਰੂ ਹੋ ਜਾਵੋਗੇ ਅਤੇ ਤੁਹਾਨੂੰ ਅਮੀਰ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਆਉਣਗੇ ਹਮੇਸ਼ਾ। ਅਤੇ ਮਾੜੇ ਕਰਮ ਕਰਨੇ ਬੰਦ ਕਰ ਦੇਵੋ। ਮਾੜੇ ਕੰਮ ਕਰਨ ਦੇ ਨਾਲ, ਮਾੜੇ ਕਰਮਾਂ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਣਗੇ। ਇਸ ਲਈ ਮਾੜੇ ਕਰਮਾਂ ਤੋਂ ਦੂਰ ਹੋ ਜਾਵੋ, ਮਾੜੇ ਕਰਮ ਕਰਨੇ ਬੰਦ ਕਰ ਦੇਵੋ। ਤਾਂ ਦੋਸਤੋ, ਮੈਂ ਤੁਹਾਨੂੰ ਦੁਬਾਰਾ ਫਿਰ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਕਿਸੇ ਹੋਰ ਵਿਸ਼ੇ ਦੇ ਉੱਤੇ ਤੁਹਾਨੂੰ ਜ਼ਰੂਰ ਮਿਲਾਂਗਾ ਅਤੇ ਉਸ ਬਾਰੇ ਆਪਾਂ ਵਿਚਾਰ ਕਰਾਂਗੇ। ਅਤੇ ਇਹ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਵੋ, ਆਪਣੇ ਯਾਰਾਂ ਦੋਸਤਾਂ ਦੇ ਨਾਲ ਇਸ ਨੂੰ ਸ਼ੇਅਰ ਕਰੋ ਵੀਡੀਓਜ਼ ਨੂੰ ਮੇਰੀਆਂ ਨੂੰ, ਅਤੇ ਆਪਣੇ ਪਰਿਵਾਰ ਦੇ ਵਿੱਚ ਵੀ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਦੇ ਉੱਤੇ ਮੈਂ ਆਤਮਾ, ਪਰਮਾਤਮਾ, ਅਧਿਆਤਮ ਦੇ ਬਾਰੇ ਗੱਲਾਂ ਮੈਂ ਦੱਸਦਾ ਹਾਂ ਅਤੇ ਤਾਂ ਹੀ ਤੁਸੀਂ ਹੋਰ ਗੱਲਾਂ ਇਸ ਚੈਨਲ ਦੇ ਉੱਤੇ ਸਿੱਖ ਸਕੋਗੇ। ਅਤੇ ਮਿਲਦੇ ਹਾਂ ਦੋਸਤੋ ਆਪਾਂ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ ਅਗਲੀ ਵਾਰ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ ਦੋਸਤੋ।